ਤੂੰ ਉਰੇ ਕਾਹਤੋਂ ਬੈਠੇ, ਅੰਦਰ ਬਹਿ ਜਾਗਾ।
ਉਹ ਤੈਨੂੰ ਉਡੀਕਦਾ ਉਰੇ ਬੈਠਾ, ਤੜਕੇ ਦਾ ਲੰਘਿਆ, ਨਾ ਤੇਰਾ ਟੈਲੀਫੋਨ ਮਿਲਦਾ ਨਾ ਵਾਸਤਾ।
ਉਹ ਤਾਂ ਮੈਂ ਤਾਂ ਗੱਡੀ ਵਾਲੇ ਨੂੰ ਕਹਿਣ ਗਿਆ ਸੀਗਾ,
ਗੱਡੀ ਵਾਲਾ ਆਪੇ ਆ ਜਾਂਦਾ ਕਹਾ।
ਉਹ ਫੇਰ ਵੀ ਕਹਿਣਾ ਤਾਂ ਪੈਂਦਾ ਵੀ ਇੰਨੇ ਕੁ ਵਜੇ ਆ ਜੀ।
ਕਹੀ ਹੋਈ ਆ ਮੇਰੀ ਟਾਟਾ ਸੋਮੋ, ਉਹਦੇ ਜਾਵਾਂਗੇ।
ਟਾਟਾ ਟੂਟਾ ਨਹੀਂ, ਮੈਂ ਤਾਂ ਉਹ ਕਰਾਈ ਆ, ਇਨੋਵਾ ਕਰਾਈ ਆ।
ਕੀ ਗਲੀ ਨਾਲ ਨਹੀਂ ਪੈਸੇ ਲਾਉਣੇ ਕਾ ਬਹਿ ਕੇ ਜਾਣਾ, ਕਿਸ ਨੇ ਕੀ ਦੇਖਣਾ?
ਉਹ ਮਾੜੀ ਮੋਟੀ ਵਧੀਆ ਲੱਗੂ ਟਾਟਾ ਸੂਮੋ, ਹੁਣ ਚੱਲਦੀ ਆ ਭੈਣ ਦੀ, ਕੀ ਪਤਾ ਰਾਹ 'ਚ ਖੜ ਜੇ ਉਹ, ਹੋਰ ਦੇਖੇਗਾ।
ਕਿਉਂ ਨਹੀਂ ਚੱਲਦੀ ਹੈਗੀ? ਮਰੀ ਜਾਂਦਾ ਆਪਦੀਆਂ ਧੁੰਦ ਚ ਫਿਰੀ ਜਾਂਦਾ ਤੂੰ, ਸਾਹੇ ਲਾਤਾ ਤੇਰੀ ਉਹੀ ਫਿਰੀ ਜਾਂਦਾ ਧੁੰਦ ਚ ਤੈਨੂੰ।
ਉਹੀ ਬੱਗੇ ਕੌਣ ਵੇਲੇ ਦੀਆਂ ਗੱਲਾਂ ਕਰੀ ਜਾਂਦੇ ਹੁੰਦੇ ਤੁਸੀਂ। ਤੂੰ ਉਰੇ ਕੀ ਕਰਦਾ ਬੈਠਿਆ?
ਮੈਂ ਤਾਂ ਤੈਨੂੰ ਉਡੀਕਣ ਲੱਗ ਰਿਹਾ ਵੀ ਗੱਲ ਕਰਨੀ ਕੋਈ ਆ ਕਿਤੇ ਚੱਕੀ ਫਿਰਦਾ।
ਹਾਂ ਬੋਲ। ਹਾਂ ਤਿਆਰ ਤਾਂ ਹੋ ਜਾ ਨਾਲੇ ਤੂੰ, ਹੋ ਤਿਆਰ ਤਾਂ ਹੋ ਜਾ।
ਤਿਆਰ ਆ ਹੋਰ ਕੀ ਆ ਤੇ ਤਿਆਰ ਹੋਣ ਕੀ ਮੈਂ ਕਹਾ ਸਿਹਰਾ ਬੰਨਣਾ।
ਤੰਬੀ ਕੁੜਤਾ ਸਮੇਤ ਹੀ ਨਵਾਂ ਉਹ ਪਾ ਲੈਂਦਾਗਾ।
ਬੜਾ ਗਾਹ ਭੋਲੇ ਦਰਜੀ ਤੋਂ ਸਮਾ ਕੇ ਲਿਆ ਨਾ ਉੱਥੋਂ ਰਟੋਲਾ ਤੋਂ ਹੈ ਸਮਾ ਤਾਂ ਪਤਾ ਨਹੀਂ ਸੁਨਾਮੋ ਬਣੀ ਸੰਗਰੂਰ ਤੋਂ ਲਿਆ, ਨਾਲ ਤਾਂ ਪੈਸੇ ਦੇ ਸਤਾਰਾਂ ਅਠਾਰਾਂ ਸੌ ਰੁਪਿਆ ਨਾ ਇਹ ਗੱਲ ਨਹੀਂ ਬਣੀ, ਇੱਥੋਂ ਉਰੋਂ ਪੀੜਾ ਕਰਤਾ।
ਉਹ ਵਧੀਆ ਨਾਮ ਬਣਿਆ ਹੋਇਆ ਉਹਦਾ, ਫੇਮਸ ਆ ਉਹ ਪੂਰਾ ਟੇਲਰ, ਮਾਰਦਾ ਗੱਲਾਂ।
ਟੱਟੂ ਦਾ ਟੇਲਰ ਆ ਉੱਥੇ, ਕਹਿੰਦੇ ਨੇ ਪਜਾਮੇ ਦੀ ਸਲਵਾਰ ਬਣਾਤੀ, ਥੱਲੇ ਮੂਹਰੀਆਂ ਲਾਤੀਆਂ ਉਹਦੇ।
ਹਾਂ ਉਹ ਤਾਂ ਨਵੇਂ ਰਿਵਾਜ ਦਾ ਸੋਇਆਗਾ, ਭੋਲੇ ਦੀ ਖੜ ਜਾ ਕਰ ਤੂੰ ਤਾਂ। ਕਿਹੜਾ ਕਰਦਾ ਕੰਮ ਭੋਲਾ, ਉਹ ਤੇ ਫਿਰੀ ਜਾਂਦਾ ਭਾਈ ਦੀ ਪੋਲੀਟੀਕਲ ਪਾਰਟੀਆਂ 'ਚ।
ਜਿੱਥੇ ਸਿਆਉਣ ਉਹ ਮਾਰ ਦਿੰਦਾ ਧਰ ਕੇ ਕਿਸ਼ਤ ਨਹੀਂ ਵੱਜਦੀ। ਮਰੀ ਜਾਂਦਾ ਤੂੰ।
ਆਹੋ ਚੰਗਾ। ਇੱਕ ਸਾਲਾ ਮੋਟਰਸਾਈਕਲ ਪੈਂਚਰ ਹੋ ਗਿਆ ਮੇਰਾ, ਪਰ ਉਹ ਖੜਾ ਕੇ ਮਿਸਤਰੀ ਦਾ ਲੈ ਕੇ ਆਇਆਗਾ ਹੁਣ।
ਰੇੜਾ ਦਾ ਬਣਾ ਰੱਖਿਆ ਮੋਟਰਸਾਈਕਲ ਦਾ, ਖੜਨ ਦਿੰਦਾ ਇੱਕ ਮਿੰਟ ਵੀ ਉਹਨੂੰ।
ਹੁਣ ਕੰਮ ਧੰਦੇ ਤਾਂ ਜਾਣੀ ਐ। ਕੀ ਐ ਚਾ
ਪੈਸੇ ਲਿਆਇਆ।
ਉਹ ਇੰਨੇ ਕੀ ਕਰਨੇ ਤੀਗੇ, ਅੱਜ ਵਿਆਹ ਕੇ ਲਿਆਉਣੀ ਆ ਉਹ?
ਓਏ ਵਿਆਹ ਕੇ ਨਹੀਂ ਲਿਆਉਣੀ, ਜਿੱਥੇ ਇਹਦਾ ਪ੍ਰਭਾਵ ਚੱਲਦਾ ਕਿਸੇ ਦਾ ਨਹੀਂ ਚੱਲਦਾ। ਡੀਸੀ ਡੂਸੀ ਸਾਰੇ ਇਹਨੂੰ ਸਲਾਮਾਂ ਮਾਰਦੇ ਨੇ।
ਉਹ ਸ਼ਗਨ ਪਾਉਣ ਜਾਣਾ, ਮੈਂ ਇਸ ਦੀ ਸਾਈ ਨਹੀਂ ਫੜਾਉਣ ਜਾਣੀ, ਉਹੀ ਮਾਰਦਾ। ਇੰਨੇ ਦੱਸ ਕੀ ਕਰਨਾ ਤੇ ਘਰੇ ਰੱਖ ਦੇ ਆ, ਇੱਕ ਦੋ ਕਾਪੀਆਂ ਬਹੁਤ ਨੇ ਬਸ।
ਵੀਹ ਹਜ਼ਾਰ ਰੁਪਏ ਜੇਬ 'ਚ ਰੱਖ, ਕਈ ਵਾਰ ਐ ਨਹੀਂ ਪਤਾ ਉਹਦੀ ਮਾਸੀ ਮੂਸੀ ਨੇ ਕੁੜੀਆਂ ਬੁਲਾਈ ਖੜੀ ਹੋਵੇ ਹੈ। ਕਈ ਵਾਰ ਪਰਖਣ ਦੇ ਮਾਰੇ ਵੀ ਜੀਜੇ ਦੀ ਜੇਬ 'ਚ ਕੁਛ ਹੈਗਾ ਕਿ ਹੈ ਨਹੀਂਗਾ ਹੈ।
ਉਹਨਾਂ ਨੇ ਕੋਈ ਨਹੀਂ ਬੁਲਾਈਆਂ, ਮੇਰੀ ਗੱਲ ਹੋਈ ਆ, ਉਹ ਤਾਂ ਰਿਸ਼ਤੇਦਾਰੀ ਦੋ ਨੇ।
ਜੇ ਗਿਆਰਾਂ ਸੌ ਕਹੂਗਾ ਇੱਕੀ ਸੌ ਧਰ ਕੇ ਮਾਰੀ ਮੂਰੇ। ਇਹ ਚੱਕ ਐ ਮੇਰੀ ਗੱਲ ਸੁਣ ਲੈ, ਇਹ ਚੈੱਕ ਚੁੱਕ ਕਰਨੀ ਆ ਆਪਦੇ ਅੱਡ ਕਮਰੇ 'ਚ ਲੈ ਜੀ।
ਕੀ ਚੈੱਕ ਕਰਨੀ ਆ ਓਏ, ਉਹੀ ਮਰੀ ਜਾਂਦਾ ਹੁੰਦਾ, ਕੀ ਚੈੱਕ ਕੀ ਕਰਨੇ ਹੁੰਦੇ ਨੇ?
ਉਹ ਜਿਵੇਂ ਤਾਂ ਉਹਨੂੰ ਕਰੇ ਦੀ ਪ੍ਰੀਤ ਨੂੰ ਬੁਲਾ ਕੇ
ਉਹ ਚੈੱਕ ਨਹੀਂ ਕਰੀ ਅਸੀਂ, ਗੱਲਾਂ ਬਾਤਾਂ ਕਰੀ ਦੀਆਂ ਵੀ ਹਾਂ ਭਾਈ ਤੂੰ ਠੀਕ ਹੈ, ਤੂੰ ਮੇਰੇ ਨਾਲ ਰਾਜੀ ਆ ਵਿਆਹ ਕਰਨ ਨੂੰ। ਓਏ ਗੱਲਾਂ ਬਾਤਾਂ ਨੂੰ ਚੈੱਕ, ਮੈਂ ਐਸਾ ਕੋਈ ਚੈੱਕ ਕਰਨ ਨੂੰ ਡੰਗਰ ਪਸ਼ੂ ਆ ਉਹ ਵੀ ਚੈੱਕ ਕਰ ਲਾਂ।
ਉਹ ਜਿਹੜੀਆਂ ਵੀ ਤੂੰ ਗੱਲਾਂ ਬਾਤਾਂ ਟੈਲੀ ਟੂ ਗੱਲਾਂ ਬਾਤਾਂ ਕਰਨੀਆਂ ਨੇ, ਸਾਰੀ ਗੱਲਬਾਤ ਪਿਆਰ ਨਾਲ ਰੱਖ।
ਓਏ ਹੋਈਆਂ ਹੋਈਆਂ ਨੇ ਸਾਡੀਆਂ ਗੱਲਾਂ, ਸਾਰੀਆਂ ਹੋਈਆਂ ਹੋਈਆਂ ਨੇ।
ਬਸ ਐਂ ਰੱਖੀ ਕਦੇ ਵੀ ਭਾਈ ਸਾਡੇ ਘਰੇ ਗੋਹਾ ਵੀ ਚੱਕਣਾ ਪਊ, ਸਾਡੇ ਘਰੇ ਰੋਟੀਆਂ ਵੀ ਲਾਉਣੀਆਂ ਪੈਣਗੀਆਂ ਹੈ।
ਆਹੋ
ਸਾਡਾ ਤਾਂ ਆਮ ਸਿੱਧਰਾ ਪੁੱਧਰਾ ਘਰ ਹੈ। ਕਈ ਵਾਰ ਮੇਰੀ ਗੱਲ ਸੁਣ ਲੈ ਮੱਲਾ, ਚੜ੍ਹਦੇ ਚੜਾਓ ਤੇ ਗੱਪ ਸੜਾਪਾ ਮਾਰੇ ਹੁੰਦੇ ਨੇ ਤੁਹਾਡੇ, ਫਿਰ ਮਗਰੋਂ ਨਿਕਲਦੀ ਹੁੰਦੀ ਆ ਫੂਕ। ਠੀਕ ਹੈ, ਆਪਦਾ ਪਹਿਲੀ ਕਹਿੰਦੀ ਕਰੜਾ ਹੋ ਕੇ ਕੰਮ ਕਰਕੇ।
ਮੇਰੀ ਸਾਰੀ ਗੱਲ ਹੋਈ ਹੋਈ ਐ। ਦੇਖ ਗੋਹਾ ਗਾਹਾ ਨਹੀਂ ਡੇਗਦੀ ਉਹ, ਪੜ੍ਹੀ ਲਿਖੀ ਕੁੜੀ ਆ, ਠੀਕ ਹੈ, ਘਰ ਸਾਂਭਣ ਵਾਲੀ ਕੁੜੀ ਆ।
ਕਿਉਂ ਹੁਣ ਸਾਡੇ ਲਈ ਗੋਹਾ ਸਿੱਟਣ ਵਾਸਤੇ ਰੱਖੀ ਨੇ?
ਉਹਦਾ ਜੌਬ ਕਰੂਗੀ, ਜੌਬ ਕਰੂਗੀ ਉਹ ਤਾਂ ਆਪਦਾ। ਆਹੋ
ਹੁਣ ਲਵਾ ਦੂੰ ਸਟੇਸ਼ਨ ਮਾਸਟਰ ਕਰੂ ਜੋਬ।
ਚੰਗਾ ਭਕਾਈ ਨਾ ਮਾਰੋ, ਤੰਬੀ ਕੁੜਤਾ ਪਾ ਚੰਗਾ ਤੂੰ, ਉਹਦੇ ਪੱਟ ਦਿਖਾਈ ਜਾਏਗਾ ਚਾਦਰੇ ਚੱਕ ਚੱਕ ਕੇ।
ਮੈਂ ਨਹੀਂ ਪਾਉਂਦਾ।
ਇਹ ਮੇਰੇ ਸਾਲ ਦਾ ਨਵੀਂ ਰਿਵਾਜ ਚਲਾਈ ਫਿਰਦਾ ਵੀ ਆਪਦੀ ਪਕਾਈ ਜਾਂਦਾ ਘਰੇ, ਇਹ ਮਨ ਮਰਜ਼ੀ ਕਰਦਾ, ਮਨ ਮਰਜ਼ੀ ਨਹੀਂ ਕਰਦਾ।
ਹਾਏ ਹਾਏ
ਤੂੰ ਕਦੀ ਭਾਈ ਤੜਕੀ ਗੋਲੀਆਂ ਲੈਣ ਲੱਗੀ ਸੁੱਖੀ ਸੰਦੀ?
ਬਾਈ, ਗੋਲੀਆਂ ਤਾਂ ਨਾ ਮੈਂ ਹਾਂ ਗੱਡੀ 'ਚ ਜਾਵਾਂਗੇ, ਤੇਲ ਜਾ ਵਾਲਾ ਚੜਦਾ ਮੈਨੂੰ, ਮੈਂ ਕਿਹਾ ਪਹਿਲੀ ਲੈ ਲਾਂ, ਫੇਰ ਔਖਾ ਹੋ ਜਾਂਦਾ। ਉਹ ਜਦੋਂ ਦੇਬੇ ਕੇ ਵਿਆਹ ਗਏ ਤੇ ਸਾਡੇ ਪਿੰਡ ਸਾਰੇ ਰਾਹ ਬੁਰਾ ਹਾਲ ਹੋ ਗਿਆ ਮੇਰਾ ਤਾਂ। ਗੱਡੀ 'ਚ ਜਿਹੜਾ ਮਟਰ ਪਨੀਰ ਖਾਦਾ ਤੀ ਸਾਰੀ ਨਿਕਲ ਗਿਆ ਜੈਰੋਏ ਦਾ। ਹੋਰ ਆ ਤਾਂ ਹੀ ਡਰ ਲੱਗਦਾ, ਮੈਂ ਕਿਹਾ ਪਹਿਲੀ ਲੈ ਲੈਣੀ ਗੋਲੀ।
ਨਾ ਜਾਓ ਭਾਈ ਫਿਰ, ਜੇ ਇੰਨੇ ਔਖੇ ਲੱਗਦੇ ਹੋ, ਅਸੀਂ ਵਗ ਜਾਂਦੇ ਆ।
ਲੈ ਬਈ, ਨਾ ਕਿਉਂ ਨਾ ਜਾਈਏ, ਘਰ ਦਾ ਕਾਰਜ ਹੈ, ਜੇ ਅਸੀਂ ਨਹੀਂ ਜਾਵਾਂਗੇ ਹੋਰ ਦੱਸ ਜਾਊ ਕਿਹੜਾ?
ਬੰਤ
ਉਹ ਅੰਦਰ ਹੀ ਲੱਗ ਰਿਹਾ ਪੱਗ ਜੀ ਬੰਨਣ, ਤਿਆਰ ਹੋਣ ਲੱਗ ਰਿਹਾ।
ਦਾ ਭੈਣ ਦਾ ਇਹ ਟੂਟੀਆਂ ਨਹੀਂ ਤਿਆਰ ਹੁੰਦੀਆਂ। ਮੈਂ ਕਿਹਾ ਮੈਂ ਸਵਾਈ ਤੇ ਤੁਰਨਾ, ਉਹੀ ਪਣਾਈ ਕਰਨਗੇ ਇਹ।
ਆ ਕਰੀ ਮਾੜਾ ਜਿਹਾ ਠੀਕ।
ਉਹ ਬੰਤ,
ਇਹ ਲੈ ਠੀਕ ਹੈ ਬਾਈ, ਮੈਂ ਤਾਂ ਤੈਨੂੰ ਐਂ ਕਹਿੰਦੀ ਤੀ, ਮੈਂ ਕਿਹਾ ਦੋ ਦੋ ਕੁ ਹਜ਼ਾਰ ਰੁਪਏ ਸਾਨੂੰ ਵੀ ਫੜਾ ਦੇ ਉੱਥੇ, ਹੁਣ ਨਾਲ ਤਾਂ ਸਲਾਮੀ ਸਲੂਮੀ ਦੇਣੀ, ਹੁਣ ਉਹਨਾਂ ਦੇ ਸਾਹਮਣੇ ਕਿੱਥੇ ਪੈਸੇ ਮੰਗਦੇ, ਕਿਹੜਾ ਸੋਹਣੇ ਲੱਗਾਂਗੇ।
ਹਾਂ, ਹੋਰ
ਨਾਲੇ ਉੱਥੇ ਲਾਗੀ ਤੱਥੀ ਹੋਣਗੇ, ਉਹਨਾਂ ਨੂੰ ਦਿੱਤੀ ਜਾਊਗੀ ਵਧਾਈ ਵਧੂਈ।
ਤੁਸੀਂ ਦੋ ਦੋ ਯਾਰ ਕੀ ਕਰਨਾ, ਦੋ ਦੋ ਸੌ ਰੁਪਇਆ ਬਹੁਤ ਆ ਤੁਹਾਨੂੰ। ਸੌ ਸੌ ਤੁਸੀਂ ਮੈਨੂੰ ਮੁੰਡੇ ਨੂੰ ਪਾ ਦਿਓ, ਸੌ ਇਹ ਕੁੜੀ ਨੂੰ ਪਾ ਦਿਓ।
ਲੈ ਬਈ, ਹੁਣ ਸੌ ਸੌ ਪਾਉਂਦੇ ਸੋਹਣੇ ਲੱਗਾਂਗੇ ਅਸੀਂ ਉੱਥੇ ਘੱਟੋ ਘੱਟ।
ਐ ਤਾਂ ਭਾਈ ਫਿਰ ਤੁਸੀਂ ਤੰਗਲੀ ਵਾਂਗੂ ਤੰਗਲੀ ਚੱਕ ਲਓ, ਫਿਰ ਤਾਂ ਡਾ ਦੋ ਸਾਰਾ ਕੁਛ ਐ ਘਰੋਂ
ਤੁਸੀਂ ਮੈਂਬਰ ਨਹੀਂ ਗਏ,
ਬਈ ਕੁਛ ਨਹੀਂ ਹੁੰਦਾ,
ਹੈ।
ਟੌਰ ਤੁਹਾਡੀ ਬਣੂਗੀ, ਕਹਿਣਗੇ ਮੈਂਬਰ ਮੈਂਬਰ ਨਹੀਂ ਆਏ ਨੇ।
ਮੇਰੀ ਟੌਰ ਤਾਂ ਝੋਲੇ ਨੇ ਬਣਾ ਦੇਣੀ ਆ ਬਥੇਰੀ, ਤੁਹਾਡੇ ਨਾਲ ਟੌਰ ਨਹੀਂ ਬਣਦੀ ਮੇਰੀ ਜਿਹੜੀ ਤੁਸੀਂ ਲਟਾ ਕੇ ਆਓਗੇ ਘਰ ਉੱਥੇ।
ਤਾਂ ਹੀ ਘਰ ਨਹੀਂ ਲਟਾਉਂਦੇ।
ਪਹਿਲਾਂ ਛਾਪ ਆ ਉੱਥੇ ਏਡੀ ਕਰਾ ਲਈ, ਧੋਲੇ ਦੀ ਕੀ ਲੋੜ ਪੈਂਦੀ ਕਰਾਉਣ ਦੀ?
ਬਈ ਮੇਰੀ ਗੱਲ ਸੁਣ, ਜਦੋਂ ਜਦੋਂ
ਸ਼ਗਨ ਵਿਹਾਰ ਕਰਨੇ ਪੈਂਦੇ ਆ।
ਉਹ ਰਹਿਣ ਦੇ ਪਾਡੀਏ, ਰਹਿਣ ਦੇ, ਤੇਰੇ ਵਰਗੀਆਂ ਪਾਡੀਆਂ ਘਰ ਪਕਾਉਂਦੀਆਂ ਹੁੰਦੀਆਂ ਨੇ।
ਬਾਈ ਜਦੋਂ ਆਪਾਂ ਛਾਂਪ ਪਾ ਕੇ ਸਗਨ ਪਾ ਕੇ ਘਰ ਨੂੰ ਵਾਪਸ ਮੁੜਾਂਗੇ, ਮਗਰੋਂ ਦੇਖੀ ਆਂਢ ਗੁਆਂਢ ਦੀਆਂ ਤੀਵੀਆਂ ਛਾਂਪ ਨੂੰ ਐ ਫੜ ਫੜ ਦੇਖਣਗੀਆਂ, ਕੋਈ ਕਹੂਏ ਤੋਲੇ ਦੀ ਆ, ਕੋਈ ਕੋ ਸਵਾ ਤੋਲੇ ਦੀ ਆ। ਉੱਥੇ ਆਪਣੀ ਕਿੰਨੀ ਇੱਜ਼ਤ ਬਣੂਗੀ ਹੈ? ਐਂ ਕਹਿਣਗੇ ਲੈ ਠਿੱਕਰੇ ਵਰਗੀ ਛਾਂਪ ਪਾ ਗਏ ਭਾਰੀ।
ਹੋਰ
ਕਿੰਨੇ ਕਿੰਨੇ ਦੇ ਮੈਂ ਹੁਣ ਸੁਣੂ?
ਦੋ ਦੋ ਹਜ਼ਾਰ ਦੇ ਦਿਓ।
ਦੋ ਦੋ ਕਹੇ
ਪੰਜ ਪੰਜ ਸੌ ਲੈ ਲਓ, ਦੋ ਦੋ
ਨਹੀਂ, ਦੋ ਦੋ ਹਜ਼ਾਰ ਦਿਓ।
ਬਈ, ਪੰਜ ਪੰਜ ਸੌ ਨਾਲ ਤਾਂ ਕੀ ਹੋਊ, ਅਸੀਂ ਸਲਾਮੀ ਦੇਵਾਂਗੇ ਇੰਨੀ ਇੰਨੀ ਤਾਂ।
ਚਾਰ ਪੰਜ ਛੇ
ਆ ਪੰਜ ਪੰਜ ਸੌ ਖੁੱਲਾ ਦੇ ਦਿਓ।
ਹੋਰ
ਸੱਤ,
ਐ ਹੁਣ
ਸੱਤ ਸੌ ਲੈ ਲੈ ਭਾਈ।
ਬਾਈ ਦੇਖੀ ਉਹੀ ਗੱਲਾਂ,
ਬਾਈ ਆਹੀ ਸੱਤ ਸੌ ਬਹੁਤ ਔਖਾ ਕੰਮ, ਮੈਂ ਤਾਂ ਹਾਲੇ ਫਸਲ ਨਹੀਂ ਵੇਚੀ, ਹਾਲੇ ਤਾਂ ਗਾਹਾਂ ਮੇਰੀ ਮੰਡੀ 'ਚ ਪਈ ਆ ਉੱਥੇ।
ਸਲਾਮੀ ਵੀ ਦੇਵਾਂਗੇ ਬਈ, ਸੱਤ ਸੌ ਤਾਂ ਉੱਥੇ ਊਂ ਲੱਗ ਜੂਗਾ ਵਧਾਈਆਂ ਵਧੂਈਆਂ ਦਾ।
ਦੋ ਤਿੰਨ ਚਾਰ ਪੰਜ ਛੇ ਸੱਤ।
ਆ ਪੰਜ ਸੌ ਵਾਲਾ ਦੇ ਦਿਓ।
ਹੋਰ
ਉਹ ਪੰਜ ਸੌ ਵਾਲਾ ਦੇ ਦਿਓ, ਦੇ ਦਿਓ ਪੰਜ ਪੰਜ ਸੌ ਵਾਲੇ।
ਓਏ ਬਹੁਤ ਐ, ਉਹੀ ਮਰੀ ਜੰਨੀ ਐ ਤੂੰ।
ਚੱਲ ਦੋ ਨੋਟ ਦੇ ਦਿਓ ਪੰਜ।
ਬਾਈ ਮੈਂ
ਮੈਂ ਰਖੜਾ ਮਾਰੂ ਟਿਕਾ ਕੇ ਉਹੀ ਪਾਡੀ।
ਤੇ ਹੁਣ ਸੌ ਸੌ ਦਿੰਦੇ ਮਾੜੇ ਲੱਗਦੇ ਆ, ਅਗਲਾ ਕਹੂਗਾ ਮੈਂਬਰ ਦੇ ਘਰ ਵਾਲੀ ਐ।
ਬਾਈ ਮੇਰੀ ਗੱਲ ਸੁਣ, ਹਜ਼ਾਰ ਹੋਰ ਹਜ਼ਾਰ ਹਜ਼ਾਰ ਰੁਪਿਆ ਹੋਰ ਦੇ ਦੇ, ਆਪਣੀ ਟੌਰ ਬਣੂ, ਆਪਣੀ ਠੁੱਕ ਬਣੂ ਬਾਈ ਉੱਥੇ।
ਹੋਰ
ਜੇ ਉੱਥੇ ਕਿਸੇ ਨੇ ਪੁੱਛਿਆ ਵੀ ਮੈਂਬਰ ਕੌਣ ਹੈ, ਦੱਸ ਦੇ ਵੀ ਸਰਬਸੰਮਤੀ ਨਾਲ ਬਣਿਆ ਹੋਇਆ।
ਹਾਂ, ਮੈਂ ਤਾਂ ਪੂਰਾ ਹਿੱਕ
ਚੰਗਾ ਭਾਈ,
ਲੈ ਹੋਰ ਦੱਸਾਂਗੇ, ਆਪਣੀ ਵੀ ਠੁੱਕ ਬਣੂਗੀ ਉੱਥੇ ਹੈ ਵੀ ਸਰਬਸੰਮਤੀ ਨਾਲ ਮੈਂਬਰ ਬਣਿਆ ਹੋਇਆ।
ਠੋਕ ਕੇ ਕਹੂੰਗੀ। ਹਾਂ, ਪੂਰੀ ਠੁੱਕ ਬਣੂਗੀ।
ਅੱਜ ਦੇ ਟਾਈਮ 'ਚ ਕੌਣ ਸਰਬਸੰਮਤੀ ਕਰ।
ਪੰਦਰਾਂ ਪੰਦਰਾਂ ਸੌ ਹੋਰ ਲੈ ਲੈ ਫਿਰ। ਐ ਬਸ ਐ ਰੱਖਿਓ
ਹਾਂ ਹਾਂ
ਹਾਂ, ਆਹ ਤਾਂ ਗੱਲ
ਵਧੀਆ ਗੱਲ
ਹਾਂ ਹਾਂ
ਬਣੀ ਨਾ ਹੁਣ।
ਵੀ ਸਰਬਸੰਮਤੀ, ਸਾਰਾ ਪਿੰਡ ਕਦੇ ਘਰੇ ਆ ਗਿਆ, ਕਦੇ ਵੀ ਕਹਿੰਦਾ ਵੀ ਤੂੰ ਤੈਨੂੰ ਬਣਾਉਣਾ।
ਹਾਂ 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 ਨਾ ਨਾ ਬਾਈ, ਉਹ ਨਾ ਤੂੰ ਫਿਕਰ ਕਰ।
ਹਾਂਜੀ ਹਾਂਜੀ।
ਦੇਈ ਪੈਸੇ ਥੋੜੇ ਕੋਲ।
ਤੇਰਾ ਬਿਜ਼ਨਸ ਚੱਲਦਾ ਨਹੀਂ ਹੁਣ ਤੇਰਾ?
ਮੇਰਾ ਖਾਤਾ ਬੰਦ ਕਰ ਰੱਖਿਆ ਬੈਂਕ ਨੇ। ਉੱਥੇ ਨਾਲੇ ਹੋਰ ਹੈ ਬਾਬਲ ਦਾ ਫਰਜ਼ ਮੈਂ ਨਿਭਾਊਂ ਕੋ ਉੱਥੇ ਆਪ ਹੋ ਜਾ ਮੂਹਰੇ, ਮੈਂ ਤੈਨੂੰ ਦੱਸਾਂ। ਠੀਕ ਹੈ, ਕਹੇ ਭਾਈ ਇਹ ਆ ਬਾਬਲ ਉਹਦਾ ਮੁੰਡੇ ਦਾ ਲੜਕੇ।
ਲੈ ਦੱਸ, ਹੁਣ ਬਾਈ ਹੈਗਾ ਵੱਡਾ, ਤੈਨੂੰ ਕੀ ਲੋੜ ਹੈ ਵਿੱਚ ਉਹ ਕਰਨ ਦੀ?
ਨਹੀਂ ਨਹੀਂ,
ਨਹੀਂ ਕਿਉਂ?
ਮੋੜਦੀ ਮੈਨੂੰ ਜਿਹੜੇ ਬਚ ਗਏ।
ਓਏ ਬੈਲੀਆਂ ਕੋਲੋਂ ਕਦੇ ਮੁੜੇ ਨੇ ਪੈਸੇ ਆਂ ਦੱਸ। ਉਹ ਕਮੀਆਂ ਵਾਲਾ ਨਹੀਂ ਆਇਆ ਹਲੇ।
ਓਏ ਉਹ ਤਾਂ ਧਾਰ ਕਢਾਉਣੀ ਐ।
ਮੈਂ ਨਹੀਂ ਉਹ ਤੋਂ ਬਿਨਾਂ ਜਾਂਦਾ ਨਾ। ਧਾਰ ਕੀ ਗੱਲ
ਭੈਣ ਮਰਾਓ ਖੜ ਕੇ ਓਏ, ਕੋਈ ਨਾ ਜਾਓ। ਉਹ ਕੱਢ ਲਿਆ ਉਹ ਮੁੰਡਿਆ, ਕੁੜੀ ਵੀ ਕੱਢ ਲਿਆ ਆਪਦੀ।
ਓਹੋ ਬਾਈ, ਓਹੋ
ਹਾਂ ਕਾਹੇ ਜੇ ਲਫ਼ਜ਼ ਬੋਲਦਾ
ਮੇਰੇ ਸਾਲੇ ਜਾੜਾ ਬਣਾ ਕੇ ਕਰਤਾ
ਆਈ ਨਹੀਂ ਬਾਈ ਕਰਿਆ ਕਰਦੇ, ਫੇਰ ਕੀ ਹੁੰਦਾ ਇੱਕ ਜਾਣਾ ਨਾਲ ਵਗ ਜੂ, ਨਾਲੇ ਇਹਦੇ ਨਾਲ ਚੌਵੀ ਘੰਟੇ ਤਾਂ ਰਹਿੰਦਾ ਉਹ।
ਹੋਰ
ਸੱਤਰ ਹਜ਼ਾਰ ਦੀ ਤੜਕ।
ਕੀ ਹੋ ਰਿਹਾ ਤੁਹਾਡੇ? ਕੀ ਗਾ ਬਾਰਖਾ ਯਾਰ, ਕੀ ਆ? ਹਾਂ ਦੱਸੋ
ਬਾਈ ਆਪਦੀ
ਆਹ ਦੇਖ ਲੈ
ਕੀ ਹੋ ਗਿਆ?
ਆਪਦੀ ਭਜਾ ਭਜੂ ਕੇ ਲੈ ਜਾ, ਇਹ ਨਹੀਂ ਹੁੰਦਾ ਸਿਸਟਮ।
ਕਿਉਂ ਕਾਹਤੋਂ?
ਉਹ ਕੰਮ ਮੈਂ ਐ ਕਹਿਤਾ ਜਦ ਮੈਂ ਕੰਮੀ ਵਾਲਾ ਜਾਊ ਮੇਰੇ ਨਾਲ ਦਬਾ ਜਾ।
ਉਹ ਜ਼ਮਾਨਾ ਤੇ ਜਾਣਾ ਯਾਰ, ਦੋ ਬੰਦੇ ਆ ਪਿੱਛੇ ਫਿਰਦਾ, ਦੋ ਬੰਦੇ ਤੂੰ ਪਿੱਛੇ ਫਿਰਦਾ,
ਤੂੰ
ਮੈਂ ਗੱਲ ਨਹੀਂ ਜਰ
ਸਾਰਾ ਟੱਬਰ ਫਿਰਦੇ ਹੋ ਤੁਸੀਂ ਲੈਣਾ ਚੱਕੀ।
ਤੂੰ ਐ ਕਰ ਭਾਈ,
ਐ ਕਰੋ, ਪਰਾਲੀ ਵਿਛਾ ਲੈਨੇ ਟਰਾਲੀ 'ਚ, ਉੱਤੇ ਦਰੀਆਂ ਵਿਛਾ ਲੈਨੇ ਆ, ਬਾਗ ਜਾਂਦੇ ਆਪਾਂ।
ਨਹੀਂ ਮੈਂ ਨਹੀਂ ਜਾਂਦਾ
ਬੇ ਵਧੀਆ ਵਧੀਆ, ਮੇਰੀ ਗੱਲ ਸੁਣ, ਆਈਂ ਕਰਦੇ ਆਪਾਂ, ਨਾਲੇ ਮੈਨੂੰ ਤੇਲ ਨਹੀਂ ਚੜਨਾ, ਟਰਾਲੀ 'ਚ ਹੀ ਚੱਲਦੇ ਆ।
ਤੁਸੀਂ ਮੇਰੀ ਗੱਲ ਸੁਣੋ, ਸਾਰੀਆਂ ਗੱਲਾਂ ਨਿਬੇੜੋ।
ਮਕਾਨ ਜਾਣਾ
ਕਿਉਂ?
ਓਏ ਗੱਲ ਸੁਣੋ, ਸਾਰੀ ਗੱਲ ਨਿਬੇੜੋ।
ਕਹਾਂ ਟਰਾਲੀ ਨੂੰ
ਮੈਂਬਰ ਦੇ ਘਰ ਵਾਲੀ, ਮੈਂ ਤਾਂ ਗੱਡੀ 'ਚ ਜਾਊਂ।
ਖੜ ਜਾ ਮੇਰੇ ਸਾਲ ਦੀ ਨੂੰ ਹੁਣ ਸਰਪੰਚ ਨਹੀਂ ਬਣਾ ਦੂੰ ਪਾਡੀ
ਬਈ ਜਾਨੇ ਤੇ
ਤੁਸੀਂ ਐ ਕਰੋ, ਮੈਂ ਘਰੇ ਰਹਿ ਜਾਣਾ, ਤੁਸੀਂ ਲਿਆਓ ਕੁੜੀ ਲਿਆਓ।
ਕਿਸੇ ਥਾਂ ਦੀ। ਚੁੱਪ ਚਾਪ ਜਾ ਕੇ ਕੁੜੀ ਭਜਾ ਕੇ ਲੈ ਜਾ, ਭੈਣ
ਇਹ ਗੱਲਾਂ ਕੀ ਕਰਦੇ ਹੋ ਯਾਰ
ਗੱਲ ਤਾਂ
ਮਰਾ ਦੋ,
ਤੁਸੀਂ?
ਯਾਰ ਮੈਂ ਜਿਹੜਾ ਉੱਤੇ ਖਾਊ ਪੀਊਂਗਾ ਉਹ ਸਾਰਾ ਚੈੱਕ ਕਰੂ ਕੰਮੀ ਵਾਲਾ ਪਹਿਲਾਂ।
ਕੁੜੀ ਭਜਾ ਕੇ ਲੈ ਜਾ।
ਕਿਉਂ
ਕਿਉਂ ਲੈ ਜਾ?
ਹਾਂ
ਨੱਕ ਬਣਾ ਦੇ ਉਹਦੀ ਚੰਗਾ ਵਿਚਾਰੀ ਦੀ, ਭਜਾ ਕੇ ਲੈ ਜਾ।
ਚੈੱਕ ਕਰ ਤੋ ਕਰੋ।
ਜੇ ਭਜਾਉਣ ਵਾਲਾ ਹੁੰਦਾ ਕਦੋਂ ਦਾ ਨਾ ਭਜਾ ਕੇ ਲੈ ਜਾਂਦਾ।
ਬਾਈ ਕੰਮੀ ਵਾਲਾ ਤਾਂ ਜਾਊ ਨਾਲ, ਮੇਰਾ ਝੋਲਾ ਹੋਈ ਫੜੂ ਉੱਥੇ ਪਤਾ ਲੱਗ
ਕੰਮੀ ਵਾਲੇ ਨੂੰ ਵਿਆਹ ਲਿਓ, ਕੰਮੀ ਵਾਲੇ ਨੂੰ ਵੀ ਵਿਆਹ ਲਿਓ ਕੁੜੀ ਨੂੰ।
ਮੇਰੇ ਉਹਦੇ ਤਾਂ ਪਤਾ ਲੱਗੂ ਤੇਰੇ ਪ੍ਰਧਾਨ ਦਾ ਉੱਥੇ।
ਹੋਰ
ਮੈਂ ਕਹੀ ਜਾਂਦਾ ਮੈਂ ਮੈਂ ਤੇਰੇ ਬਾਬਲ ਦਾ ਫਰਜ਼ ਨਿਭਾਊ ਉੱਥੇ ਗਾੜਿਆ।
ਕੀ ਪਤਾ ਲੱਗੂਗਾ ਤੇਰਾ? ਉਹ ਤੂੰ ਸਾਡਾ ਇੱਥੇ ਤਾਂ ਛੋਟਾ, ਤੂੰ ਕਿੱਥੋਂ ਬਾਬਲ ਬਣ ਜਾਏਗਾ ਸਾਡਾ?
ਉਹੀ ਤਾਂ ਮੈਂ ਕਿਹਾ ਵੀ ਵੱਡਾ ਬਾਈ ਹੈਗਾ, ਤੂੰ ਹੀ ਵਿੱਚ ਬਾੜ ਚ ਬੁਈਆ ਤੜਾਈ ਜਾਂਦਾ ਹੈ।
ਇਹਨੂੰ ਕਰ ਲੈਣ ਦੋ ਭਾਈ, ਆਪਦੀ ਮਰਜ਼ੀ ਕਰ ਜਿਹੜੇ ਕਰਦਾ ਦਾ ਭਾਈ।
ਕਾਹਨੂੰ ਬਾਈ, ਆ ਜਾ, ਚਲੋ
ਹਾਂ
ਉਹ ਮੈਂ ਬਾਬਲ ਦਾ ਫਰਜ਼ ਨਿਭਾਊ ਉੱਥੇ।
ਉਹ ਬਾਬਲ ਬੂਬਲ ਨਾ ਬਣੀ ਹੋਏ, ਆਪਦਾ ਜਿਹੜਾ ਕੁਛ ਮਰਜ਼ੀ ਬਣ ਜੀ। ਗੱਲਾਂ ਯਾਰ ਕੋਈ ਐ ਆ, ਤੇਰੇ ਤੋਂ ਵੱਡਾ ਗਾ।
ਨਾ
ਜੇ ਮੇਰੇ ਲਾਦ ਨਹੀਂ ਤਾਂ ਕਹੂੜਾ ਛੋਟੋ
ਹਾਂ
ਲੈ ਰੋਣ ਸੂਰ ਤਾਂ ਅੱਜ ਦੇ ਦਿਨ ਨਾ ਇਹ ਕੁਛ ਕਰ।
ਪਰ ਇੱਕ ਵਾਰ ਕਹਿੰਦਾ ਵੀ ਬਾਬਲ ਨਾ ਬਣੀ।
ਫਿਰ ਜਦੋਂ ਬਾਈ ਹੈਗਾ ਵੱਡਾ ਆਪੇ ਬਣ ਜੂਗਾ, ਤੂੰ ਦੱਸ ਊਈਂ।
ਮੇਰੀ ਗੱਲ ਸੁਣੋ ਭਾਈ, ਜਿਹਦਾ ਚੱਲਣਾ ਚਲੋ, ਹੁਣ ਸਵਾਈ ਹੋਈ ਪਈ ਐ, ਫਿਰ ਪਣਾਈ ਹੋ ਜੂ, ਫਿਰ ਫਾਇਦਾ ਨਹੀਂ ਕੋਈ।
ਮੈਂ ਮੈਂ ਕੰਮੀ ਵਾਲੇ ਨੂੰ ਨਾਲ ਲਿਜਾਊਂ, ਜੇ ਮੈਂ ਕੁਝ ਖਾਣਾ ਉਹ ਸਾਰਾ ਚੈੱਕ ਕਰਦਾ ਪਹਿਲਾਂ ਵੀ ਜ਼ਹਿਰ ਨਾ ਮਿਲਿਆ ਜੇ ਕੋਈ ਮੇਰਾ।
ਬਾਗ ਚੱਲਾਂਗੇ, ਆ ਜਲੂਸ ਨਾ ਕੱਢੇ ਉੱਥੇ। ਹਾਂ ਤੂੰ ਘਰੀ ਰਹਿ ਯਾਰ, ਕੰਮੀ ਵਾਲੇ ਨੂੰ ਘਰੀ ਰੱਖੋ ਆਪਦਾ।
ਤੂੰ ਐ ਕਰ, ਤੂੰ ਮੇਰੀ ਗੱਲ ਸੁਣ, ਤੂੰ ਤੇ ਕੰਮੀਆਂ ਟੈਂਪੂ ਚ ਆ ਜਾਓ, ਅਸੀਂ ਜਾਂਦੇ ਗੱਡੀ ਚ।
ਬਾਈ ਤੂੰ ਉੱਥੇ ਕੁਝ ਖਾਈ ਨਾ। ਹਾਂ ਚਲੋ ਜੈਸੇ ਚਲੋ, ਆ ਤੇਰਾ ਫੋਨ ਲੱਗੀ ਜਾਂਦਾ ਜੈਸੇ, ਫੋਨ ਚੱਕ ਇਹਨੂੰ।
ਹੋਰ ਚਲੋ ਬਾਈ ਆ ਜਾਓ, ਆਪੇ ਆਉਂਦਾ ਰੂ,
ਚਲੋ ਫਿਰ ਨਾਲ ਹੀ ਮੈਂ ਚੱਲਦਾ।
ਹੈਲੋ, ਹਾਂ ਭਾਈ, ਹਾਂ ਆ ਗੱਡੀ ਆ, ਗੱਡੀ ਆ ਗਈ, ਮੂੰਹ ਤੇ ਸੱਕੜੀਆਂ ਪਾ ਲਓ, ਚੁੱਪ ਕਰ ਜਾਓ।
ਲੈ ਲੈ ਪ੍ਰਸ਼ਾਦ
ਹੂੰ ਚਲੋ
ਆ ਜਾ
ਨਾਲੇ
ਜਿੰਦੇ
ਚਲੋ ਖਾ ਕੇ ਆਓ।
ਜੱਗੇ ਤੇਰੇ ਕੋਲ ਸੈਂਟ ਨਹੀਂ ਪਿਆ ਓਏ?
ਜਾਂ ਐ ਕਰਨੀ, ਜਿੰਦੇ ਜਿੰਦਾ ਲਾ ਕੇ ਆ,
ਉਹਦਾ ਮੁੱਕ ਗਿਆ
ਹੈ
ਜਿੰਦੇ ਲਾ ਕੇ। ਚਲੋ ਭਾਈ ਤੁਸੀਂ
ਆ ਜਾ, ਕੋਬਰਾ ਲਾ ਦੂੰ ਗੱਡੀ
ਬੇ, ਆ ਜਾ, ਤੁਰ ਪੈ
ਜਿੰਦੇ ਲਾਇਓ ਭਾਈ, ਤੁਸੀਂ, ਅਸੀਂ ਚੱਲਦੇ ਹਾਂ।
ਪਾਊਡਰ ਪਿਆ ਬਾਈ ਨੰਬਰ ਸੜਕ ਦੋ ਪੋੜਾ।
ਹੈਗਾ ਪੋਟਰ, ਚੱਲ।
ਤੁਸੀਂ ਐਂ ਕਰੋ, ਉਹ ਜਿੰਦੇ ਲਾ ਕੇ ਆਓ,
ਹਾਂ ਬਾਈ, ਹਾਂ ਮੈਂ ਸਮਾਨ ਜਾ ਵੀ ਚੱਕ ਲਿਆ ਮੈਂ ਨਾਲੇ।
ਆ ਜਾਓ।
ਤੁਸੀਂ ਬਾਹਲਾ ਹੀ ਟਾਈਮ ਲਾਇਆ ਏ।
ਟਾਈਮ ਤਾਂ ਫਿਰ ਬਾਜ਼ਾਰ 'ਚ ਲੱਗ ਹੀ ਜਾਂਦਾ, ਕੋਈ ਗੱਲ ਨਹੀਂ, ਲੈ ਆਇਆ ਸਮਾਨ।
ਚਲੋ ਕੋਈ ਗੱਲ ਨਹੀਂ।
ਚਲੋ ਆ ਜਾਓ, ਬਾਹਲੇ ਟਾਈਮ ਲਾਇਆ ਤੁਸੀਂ। ਆ ਲਓ।
ਆਹ ਫੜਾਓ ਮੈਨੂੰ।
ਚੱਲ ਗੱਲ ਸੁਣੋ, ਮੈਂ ਨਾ ਤੁਹਾਨੂੰ ਭਾਈ ਨੂੰ ਬੁਲਾ ਲੈਂਦੇ ਮੰਗੇ ਨੂੰ।
ਹਾਂਜੀ। ਹੂੰ ਤੂੰ ਤਾਂ ਆਪਦੇ ਭਰਾ ਦਾ ਬਣ ਕੇ ਬਹਿ ਜਾਏਗਾ। ਤੇਰੇ ਨਾਲ ਪਤਾ ਕਿੰਨੀਆਂ ਕੀਤੀਆਂ ਨੇ ਉਹਦੇ ਘਰ ਵਾਲੀ ਨੇ, ਜੀਤੋ ਨੇ। ਤੈਨੂੰ ਤਿੰਨ ਤਾਂ ਤੇਰੀਆਂ ਮੈਸਾਂ ਮਾਰੀਆਂ ਉਹਨੇ, ਇੰਨਾ ਇੰਨਾ ਮਾਸ ਸਿੱਟ ਸਿੱਟ ਖੂਨ ਦੇ ਛਿੱਟੇ, ਐਡੇ ਐਡੇ ਤਵੀਤ ਮੈਂ ਚੱਕਿਆ, ਮੈਨੂੰ ਪਤਾ। ਪਰ ਤੂੰ ਤਾਂ ਉਦੋਂ ਵੀ ਨਹੀਂ ਮੇਰੇ ਤੇ ਯਕੀਨ ਕੀਤਾ ਤੇ ਅੱਜ ਵੀ ਆਪਦੇ ਭਰਾ ਦਾ ਹੀ ਬਣੇਗਾ। ਚੁੱਪ ਕਰਕੇ ਬਹਿ ਜਾ, ਕੋਈ ਲੋੜ ਨਹੀਂ ਭਰਾ ਨੂੰ ਬੁਲਾਉਣ ਦੀ।
ਉਹ ਚੁੱਪ ਕਰਕੇ ਕੀ ਗੱਲ ਆ, ਉਹ ਤਾਂ ਤੀਵੀਂ ਨੇ ਕਰੀਆਂ ਨੇ। ਜੇ ਭਾਈ ਨੂੰ ਅੱਜ ਬੁਲਾ ਲਾਂਗੇ, ਇਹੀ ਟਾਈਮ ਹੁੰਦੇ ਨੇ ਬੁਲਾਉਣ ਦੇ।
ਤੈਨੂੰ ਕੀ ਪਤਾ ਉਹਦੀ ਤੀਵੀਂ ਕੀ ਕੀ ਗੱਲਾਂ ਕਰਦੀ ਐ? ਤੈਨੂੰ ਪਤਾ ਕੀ ਗੱਲਾਂ ਕਰਦੀ ਐ? ਕਹਿੰਦੀ ਇਹਦੀ ਧੀ ਨੇ ਮੁੰਡਾ ਪਸੰਦ ਕੀਤਾਗਾ। ਮੈਂ ਇੱਥੋਂ ਨਹੀਂ ਸੁਣੇ ਜਾਂਦੇ ਮਿਹਣੇ, ਬਹੁਤ ਸੁਣ ਲਿਆ ਮੈਂ, ਹੁਣ ਨਹੀਂ ਸੁਣਦੀ। ਹੋ ਜਾਣ ਦੇ ਮੇਰੀਆਂ ਧੀਆਂ ਦਾ, ਸਹਿਜ ਮਤੇ ਨਾ ਹੋ ਜਾਣ ਦੇ।
ਉਹ ਤੀਵੀਆਂ ਦਾ ਤਾਂ ਕੰਮ ਹੀ ਹੁੰਦਾ ਹੀ ਜਿਹੀਆਂ ਗੱਲਾਂ ਬਾਤਾਂ ਕਰਨ ਦੇ। ਹੁਣ ਹੁਣ ਤੂੰ ਗੱਲਾਂ ਇਹੀ ਕਰੀ ਜਾਂਦੀ ਹੈ, ਤੇਰੀ ਮਰਜ਼ੀ ਹੈ ਹੁਣ ਮੈਂ ਤਾਂ।
ਨਹੀਂ, ਉਹ ਤਾਂ ਤੁਸੀਂ ਬੋਲੇ ਨਹੀਂ ਜਦੋਂ ਉਹ ਮੇਰੇ ਨਾਲ ਕਰਦੀ ਰਹੀ ਹੈ, ਤੁਹਾਡੇ ਨਾਲ ਵੀ ਕਰਦੀ ਰਹੀ ਹੈ। ਅੱਜ ਤੁਸੀਂ ਭਰਾ ਦੇ ਬਣਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਚਲੋ ਠੀਕ ਹੈ ਫਿਰ, ਜਿਵੇਂ ਤੂੰ ਕਹਿੰਦੀ ਹੈ ਬਸ ਠੀਕ ਹੈ, ਕਰ ਲਓ ਹੁਣ।
ਬਸ ਕੋਈ ਲੋੜ ਨਹੀਂ, ਚੁੱਪ ਕਰਕੇ ਬਹਿ ਜਾਓ, ਆਪੇ ਹੋ ਜਾਊਗਾ, ਉਹਨਾਂ ਤੋਂ ਬਿਨਾਂ ਸਰ ਜੂਗਾ।
ਚਲੋ ਠੀਕ ਹੈ, ਕਰੋ ਤੁਸੀਂ।
ਹਾਂ। ਪ੍ਰਿੰਜਲ,
ਹਾਂਜੀ ਮੰਮੀ।
ਹੋ ਗਈ ਪੁੱਤ ਤਿਆਰ?
ਹਾਂ ਮੰਮੀ, ਤਿਆਰ ਆ।
ਆਹ ਕਾਹਨੂੰ ਲਾਉਣਾ ਸੀ ਪੁੱਤ ਤੂੰ, ਇਹਨਾਂ ਦੇ ਨਾਲ ਤਾਂ ਹੀ ਟਿੱਕਾ ਲਾ ਲੈਣਾ ਸੀ।
ਮੰਮੀ, ਤੈਨੂੰ ਪਤਾ ਤਾਂ ਹੈ ਦਾਦੀ ਦਾ ਟਿੱਕਾ ਤਾਂ ਲਾਇਆ।
ਚੱਲ ਕੋਈ ਨਾ, ਇਹ ਤਾਂ ਮੈਨੂੰ ਪਤਾ ਹੀ ਹੈ ਪੁੱਤ ਵੀ ਤੈਨੂੰ ਸ਼ੌਂਕ ਸੀ ਕਦੋਂ ਇਹ ਦਿਨ ਆਵੇ ਤੇ ਕਦੋਂ ਤੂੰ ਇਹ ਟਿੱਕਾ ਲਾਵੇਂ। ਮੇਰੀ ਧੀ ਨਾ ਬਾਹਲੀ ਸਿਆਣੀ ਲੱਗਦੀ ਤੇ ਬਾਹਲੀ ਸੋਹਣੀ ਲੱਗਦੀ ਹੈ।
ਹਾਂ ਮੰਮੀ।
ਤੇ ਕਦੋਂ ਕੁ ਤੱਕ ਆ ਜਾਣਗੇ ਪੁੱਤ?
ਮੰਮੀ, ਬਸ ਉਹ ਤੁਰ ਪਏ ਸੀ, ਹੋਈ ਸੀ ਜੱਸੇ ਨਾਲ ਗੱਲ, ਆਉਂਦੇ ਹੋਣੇ ਆ ਬਸ ਉਹ ਤਾਂ।
ਠੀਕ ਹੈ ਪੁੱਤ, ਇੱਕ ਮੈਂ ਤੈਨੂੰ ਐਂ ਕਹਿਣੀ ਆ ਵੀ ਘਬਰਾਉਣਾ ਨਹੀਂ, ਕੋਈ ਵੀ ਗੱਲ ਪੁੱਛਣ ਸਹਿਜ ਮਤੇ ਨਾ ਕਰਨੀ ਹੈ, ਠੀਕ ਹੈ ਨਾ?
ਠੀਕ ਹੈ ਮੰਮੀ।
ਸਾਡੇ ਵੇਲੇ ਟਾਈਮ ਸੀ ਪੁੱਤ, ਸ਼ਰਮੋ ਸ਼ਰਮੀ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਸੀ, ਪਰ ਤੁਹਾਡੇ ਟਾਈਮ ਦਾ ਪੁੱਤ ਬਹੁਤ ਫਰਕ ਹੈ, ਠੀਕ ਹੈ ਨਾ? ਜਿਵੇਂ ਤੂੰ ਕਿਹਾ ਸੀ ਅਸੀਂ ਤੇਰੀ ਗੱਲ ਮੰਨ ਕੇ ਉਵੇਂ ਰਿਸ਼ਤਾ ਕਰਤਾ, ਬਾਕੀ ਤੂੰ ਆਪ ਸਿਆਣੀ ਹੈ, ਠੀਕ ਹੈ ਨਾ?
ਹਾਂ ਮੰਮੀ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਜਿਹੜਾ ਕੁਝ ਪਹਿਲਾਂ ਹੋਇਆ ਨਾ, ਹੁਣ ਨਹੀਂ ਹੁੰਦਾ, ਤੂੰ ਨਾ ਟੈਨਸ਼ਨ ਲੈ।
ਟੈਨਸ਼ਨ ਤਾਂ ਪੁੱਤ ਹੁੰਦੀ ਹੈ ਮਾਵਾਂ ਨੂੰ, ਟੈਨਸ਼ਨ ਕਿਵੇਂ ਨਾ ਲਵਾਂ? ਤੈਨੂੰ ਪਤਾ ਲੋਕ ਸੌ ਸੌ ਗੱਲਾਂ ਕਰਨਗੇ, ਆਖਣਗੇ ਕੁੜੀ ਨੇ ਆਪ ਪਸੰਦ ਕੀਤਾ ਸੀ ਮੁੰਡਾ, ਚਾਰ ਮਹੀਨੇ ਨਹੀਂ ਹੋਏ ਆਵੇਗੀ ਘਰੇ ਆ ਕੇ।
ਓਹੋ ਮੰਮੀ, ਤੂੰ ਪਹਿਲਾਂ ਹੀ ਇਹ ਸਾਰਾ ਕੁਝ ਕਿਉਂ ਸੋਚੀ ਜਾਂਦੀ ਆ? ਇਹੋ ਜਿਹਾ ਕੁਝ ਨਹੀਂ ਹੁੰਦਾਗਾ।
ਚੱਲ ਕੋਈ ਨਾ, ਠੀਕ ਹੈ ਪੁੱਤ।
ਚੰਗਾ ਮੰਮੀ, ਚੱਲ ਤੂੰ ਮਾੜੇ ਹੋ ਗਈ ਤਿਆਰੀ, ਨਾਲ ਕਰਾਵਾਂ ਮੈਂ?
ਹਾਂ ਤਿਆਰੀ ਨਾ, ਬਸ ਪੁੱਤ ਤਿਆਰੀ ਹੋ ਗਈ, ਠੀਕ ਹੈ ਨਾ?
ਠੀਕ ਹੈ। ਹਾਂ, ਚਲ ਆ ਜਾ ਮੈਂ।
ਹੋਰ ਮੱਲਾ ਠੀਕ ਆ?
ਠੀਕ ਠਾਕ ਜੀ।
ਹੈ ਵਧੀਆ ਚੱਲਦੀ ਆ ਦੁਕਾਨਦਾਰੀ?
ਜਮਾ ਵਧੀਆ ਵਧੀਆ ਵਧੀਆ।
ਆ ਮੜਾ ਜਾ ਹੱਦੇ ਖੁੱਲੇ ਪੈਸੇ।
ਕਿੰਨੇ ਦੇ?
ਏ ਪੰਜ ਸੌ ਦੇ ਦੇ।
ਪੰਜ ਸੌ ਦੇ?
ਆ
ਦੇਖ ਲੈਣਾ ਜੇ ਹੋਏ ਗੱਲੇ ਚ।
ਆ ਹੁਣ ਤੇਰੇ ਕੋਲ ਨਾ ਹੁਣ।
ਅੱਛਾ,
ਲੈ।
ਹੋਰ ਕਿੱਧਰ ਤੇਰੀ ਖਿੱਚਦੀ ਫਿਰ?
ਇਹ ਆਪਣਾ ਭਾਗੂਆ, ਉਹਦੇ ਭਾਈ ਦਾ ਜੱਸੇ ਦਾ ਸਾਗਣ ਆ।
ਅੱਛਾ ਅੱਛਾ,
ਪਤਾ ਕਹਾ ਦੀ ਮਹਾ ਮੈਂ ਕੀ ਕਰੂੰਗਾ ਵਾ, ਮੈਂ ਘਰੇ ਠੀਕ ਆ।
ਨਾ ਨਾ
ਕਹਿੰਦਾ ਨਾ ਵੀ ਰਿਆ, ਤੇਰੇ ਬਿਨਾ ਕਾਹਦਾ ਸਗਣ, ਤੂੰ ਤਾਂ ਕਹਿੰਦਾ ਮੋਢੀ ਬੰਦਾ, ਤੂੰ ਮੂਹਰਾ ਹੋ ਕੇ ਚੱਲ।
ਨਾ, ਚੰਗੀ ਗੱਲ ਹੈ ਫਿਰ।
ਕਹਿੰਦਾ ਮੈਂ ਤਾਂ ਪੱਗ ਵੀ ਟੂਟੀ ਵਾਲੀ ਬਣਾ ਕੇ ਲਿਆ, ਮੁੰਡੇ ਨੂੰ ਦੇ ਕੇ ਆਇਆ ਸੱਤਰ ਰੁਪਏ।
ਅੱਛਾ, ਨਾ ਨਾ, ਬਹੁਤ ਸੋਹਣੀ ਪੱਗ ਹੈ ਤੇਰੀ, ਬਹੁਤ ਸੋਹਣੀ ਹੈ।
ਆ ਸੋਹਣਾ ਲੱਗਦਾ ਲੱਗਦਾ ਚੁੱਪਰਾ ਹੈ।
ਨਾ ਜਮਾ ਸਰਾ, ਮੈਂ ਕਹਿਣਾ ਜਮਾ ਅੱਤ ਆ ਗਿੱਲਾ ਪੈਸੇ ਕਰਾ ਮੜੇ।
ਲੈ ਆ ਦੇ ਆ, ਮੇਰੇ ਬੇਟਾ ਸਾੜ ਹੀ ਲੈਂਦਾ।
ਨੋਟ ਦੱਸ ਲਈਏ।
ਹਾਂ ਹਾਂ, ਅਸਲੀ ਅਸਲੀ ਆ, ਵੀਰੇ ਵਾਂਗੂ ਜਮਾ ਅਸਲੀ ਆ।
ਬਸ ਠੀਕ, ਬਸ ਠੀਕ ਹੈ।
ਆ ਮੇਰੇ ਬੇਟਾ ਭਾਗੂ ਸਾੜ ਹੀ ਲੈਂਦਾ। ਉਹ ਡੀਕ ਰਹੇ ਹੋਣੇ ਘਰੇ ਉੱਥੇ।
ਨਾ ਨਾ, ਠੀਕ ਹੈ, ਠੀਕ ਹੈ।
ਹਾਏ ਮੈਂ ਸੀਟ ਵੀ ਪਤੰਦਰ ਮੈਂ ਤਾਂ ਮੂਰਲੀ ਛੱਡੂ ਗੱਡੀ ਦੀ।
ਬਸ ਜਾਇਆ ਫਿਰ, ਲੱਡੂ ਪਿੰਨੀ ਖਾਇਆ। ਆਹ ਕੀ ਬਾਤ ਹੈ।
ਪਤਾ ਕਹਿਣਾ ਉਹਨਾਂ ਮੈਂ ਚੱਲ ਕਿਉਂ ਕਰਦਾ ਇੰਨਾ ਤੂੰ ਮੇਰਾ।
ਨਾ ਨਾ, ਹੋਰ ਖੋਲੇ ਲੈਣੇ ਤੇ ਹੋਰ ਲੈ ਜਾ।
ਹੋਰ ਆ ਨਾ ਨਾ ਬਸ ਕੋਈ ਨਾ, ਸੌ ਸੌ ਦੀ ਬਾਹਰ ਤੂੰ ਉੱਤੋਂ ਦੀ ਮੁੰਡੇ ਦੇ ਹੈ।
ਬਸ ਠੀਕ ਹੈ। ਨਾ ਨਾ, ਬਹੁਤ ਵਧੀਆ ਵਧੀਆ ਵਧੀਆ। ਵਿਆਹ ਆ ਜਮਾ ਸਰਾ ਜਮਾ।
ਚੰਗਾ, ਹੋਰ ਵਧੀਆ ਚੱਲੀ ਜਾਂਦਾ ਕੰਮ ਕਰ? ਚੰਗਾ ਚੰਗਾ, ਬੋਲਦੇ ਆ ਭਰਾ ਕੇ।
ਚੰਗਾ ਚੰਗਾ, ਫਿਰ ਮਿਲਦੇ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹੋਰ ਜੀ, ਠੀਕ ਹੋ ਸਾਰੇ?
ਵਧੀਆ।
ਬੈਠ।
ਬੈਠੋ ਜੀ।
ਸਤਿ ਸ਼੍ਰੀ ਅਕਾਲ। ਮੈਂ ਪ੍ਰਧਾਨ ਹਾਂ ਜੀ।
ਆਏ, ਸੜਕ ਜੀ ਬਹੁਤ ਖਰਾਬ ਹੈ, ਹੈਂ?
ਸੜਕਾਂ ਤੁਹਾਨੂੰ ਪਤਾ ਹੀ ਹੈ ਜੀ ਹਾਲ ਦਾ ਕਿਵੇਂ ਚੱਲਦਾ ਹੈ ਸਾਰਾ।
ਵੱਡੇ ਵੱਡੇ ਸਭ ਕੁਛ ਕਰਿਆ ਨਹੀਂ ਸਰਕਾਰ ਨੇ, ਹੈ ਨਾ ਕੰਮ ਇੱਥੇ।
ਸਰਕਾਰਾਂ ਤਾਂ ਜਿਹੜੀਆਂ ਬਣ ਜਾਂਦੀਆਂ ਇਹੋ ਜਿਹੇ ਕੰਮ ਹੀ ਕਰਦੀਆਂ, ਤੁਹਾਨੂੰ ਪਤਾ ਹੀ ਹੈ।
ਸਹੀ ਗੱਲ ਹੈ,
ਹਾਂ,
ਹੋਰ ਬਹਿ ਜਾਓ ਜੀ, ਬਹਿ ਜਾਓ।
ਸਾਡੇ ਏਰੀਏ 'ਚ ਤਾਂ ਵੱਡੇ ਨੇ। ਬੈਠੋ
ਹੋਰ ਠੀਕ ਠਾਕ ਹੈ ਸਾਰਾ ਕੁਛ?
ਬਹੁਤ ਵਧੀਆ। ਕੋਈ ਰਸਤੇ 'ਚ ਪਰੇਸ਼ਾਨੀ ਤਾਂ ਨਹੀਂ ਹੋਈ ਤੁਹਾਨੂੰ ਆਉਣ 'ਚ?
ਨਾ ਜਮਨ।
ਨਾ ਨਾ, ਬਸ ਪਰੇਸ਼ਾਨੀ ਤਾਂ ਕੋਈ ਨਹੀਂ, ਸੜਕ ਬੜੀ ਖਰਾਬ ਨਿਕਲੀ ਤੁਹਾਡੀ।
ਸੜਕਾਂ ਦਾ ਜੀ ਪਿੰਡਾਂ ਸ਼ਹਿਰਾਂ 'ਚ ਇਹੀ ਹਾਲ ਹੈ।
ਹੋਰ ਦੜਮ ਦੜਮ ਕਰਦੀ ਹੈ ਜੀ ਸਾਰੇ।
ਚਲੋ ਕੋਈ ਨਾ।
ਅਸੀਂ ਹੁਣ ਪਾਵਾਂਗੇ ਉਧਰ ਸਾਡੀ ਪੰਚਾਇਤ ਵੱਲੋਂ ਮਤਾ ਪਾ ਕੇ ਭੇਜਾਂਗੇ, ਪੰਜ ਕਿਲੋਮੀਟਰ ਦੀ ਸੜਕ ਅਸੀਂ ਪਿੰਡ ਦੀ ਲਵਾਂਗੇ ਹੁਣ ਆਪਦੀ ਦੀ।
ਠੀਕ ਹੈ, ਠੀਕ ਹੈ।
ਇਹ ਮੈਂ ਬੈਠਾ ਵੀ ਨਹੀਂ ਮੇਰੇ ਭਾਈ।
ਅੱਛਾ ਅੱਛਾ ਅੱਛਾ।
ਹਾਂ, ਵੱਡੇ ਸਾਡੇ ਤੋਂ। ਹਾਂ, ਇਹ ਗੁੱਠਾ ਲਾਉਂਦਾ ਹੈ, ਸਾਰਾ ਕੰਮ ਪਾਰ ਹੈ।
ਜਿਹੜੇ ਕੰਮ ਆਏ ਉਹ ਕਰੋ।
ਇਹ ਪੜ੍ਹੇ ਨਹੀਂ ਹਣੇ?
ਇਹ ਵੱਜ ਗਏ।
ਪੜ੍ਹੇ ਲਿਖੇ
ਨਾਲੇ ਕਹਿੰਦਾ ਗੁੱਸਾ ਲਾਉਂਦਾ।
ਉਹ ਕਿਹੜਾ ਗੁੱਠਾ ਚੱਲਦਾ ਇਹਨਾਂ ਦਾ ਨਾ, ਤਕੜਾ ਕੰਮ ਸਾਡਾ।
ਅੱਛਾ, ਬਹੁਤ ਵਧੀਆ। ਆ ਲਓ ਪਾਣੀ ਲਓ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਪਾਣੀ ਹੈ ਪੁੱਤ?
ਹਾਂਜੀ।
ਪਾਣੀ ਤਾਂ ਮੈਂ ਪੀਂਦਾ ਨਹੀਂ, ਮੈਂ ਫਿਰ ਫੀਮ ਖਾਨਾ ਨਾ, ਮੈਂ ਤਾਂ ਜਾਂ ਤਾਂ ਕੋਲਡ ਡਰਿੰਕ ਪੀਣਾ ਜਾਂ ਫਿਰ ਚਾਹ ਪੀਣਾ।
ਚਾਹ ਵੀ ਬਣਾਵਾਂਗੇ, ਪਾਣੀ ਲੈ ਲਓ ਤੁਸੀਂ।
ਨਾ ਫਿਰ ਪਹਿਲਾਂ ਗੱਲ ਦੱਸੀ ਦਾ ਫਾਇਦਾ ਨਾ ਨਾ ਪਾਣੀ ਪੀਣ।
ਅੱਛਾ ਅੱਛਾ, ਠੀਕ ਹੈ।
ਦੇਖ ਲੈ, ਇੱਕੋ ਪੱਤਣਾ ਨੇ ਹਨਾ ਪਿੰਡ ਬਦਲਣਾ, ਕਿੰਨਾ ਪਾਣੀ ਦਾ ਫਰਕ ਪੈ ਗਿਆ। ਤੁਹਾਡਾ ਪਿੰਡ ਪਾਣੀ ਥੋੜਾ ਜਿਹਾ ਖਾਰੇ ਤੇ ਹੈ।
ਪਾਣੀ ਬਦਲ ਗਏ ਨਾ ਹੁਣ ਇਹ ਜਿਹੜਾ ਸਿਸਟਮ ਹੈ ਇਹ।
ਹੂੰ, ਸਾਡਾ ਪਾਣੀ ਬਹੁਤ ਮਿੱਠਾ ਉੱਥੇ।
ਠੀਕ ਹੈ।
ਫੈਕਟਰ ਤੋਂ ਬਗੈਰ ਪੀਂਦੇ ਅਸੀਂ। ਹੁਣ ਫੈਕਟਰ ਲਵਾਉਣੀ ਸਲਾਹ ਦੀ, ਜੱਸਾ ਕਹਿੰਦਾ ਫੈਕਟਰ ਲਵਾਉਣਾ ਹੈ।
ਅੱਛਾ,
ਮੈਂ ਕਿਹਾ ਵੀ ਕੋਈ ਨਾ, ਸਰਕਾਰ ਵਾਲੀ ਆ ਜਾਊਗਾ, ਮੈਂ ਲਵੀ ਲਵਾ ਲਾਂ ਘਰ ਦੇ। ਹੂੰ, ਇੱਥੇ ਆ ਜਾਓ ਭਾਈ, ਆ ਜਾਓ ਇੱਧਰ। ਕਾਹਨੂੰ ਬੈਠੇ ਹੋ ਭਾਈ? ਸੁੱਖਣਾ ਮਸਾਂ ਤੁਹਾਡੀ ਜੋੜੀ ਬਣੀ ਐ। ਆ ਜਾਓ।
ਆਇਆ ਆਇਆ ਇੱਥੇ ਆਇਆ।
ਭਾਈ ਉਹਨੂੰ ਕਹਿੰਦੇ ਚਾਹ ਚੂਹ ਨਾ ਬਣਾਓ ਹਜੇ।
ਕੋਈ ਗੱਲ ਨਹੀਂ, ਬੈਠੋ ਤੁਸੀਂ।
ਨਾ ਚਾਹ ਨਹੀਂ ਪੀਂਦੇ ਅਸੀਂ ਜਿੰਨਾ ਟਾਈਮ ਕੁੜੀ ਨੂੰ ਸ਼ਗਨ ਨਹੀਂ ਕਰਦੇ, ਇਹਨਾਂ ਦਾ ਪੱਕਾ ਡੱਕ ਨਹੀਂ ਕਰਦੇ।
ਪਹਿਲੀ ਜਮਾਤ ਤੋਂ ਕਮੀ ਜਮਾਤ ਤੋਂ ਹੋਗੀ ਪਤਾ।
ਐਮ ਏ ਕਰ ਲਈ ਜੀ।
ਅੱਛਾ, ਫਿਰ ਦਸਵੀਂ ਕਰੀ ਨਹੀਂ ਹਲੇ। ਚਲੋ ਹੋ ਜੂ, ਉਹ ਤਾਂ ਉੱਥੇ ਪੜਾ ਦਾਂਗੇ, ਪੈਸੇ ਦੀ ਕੀ ਗੱਲ ਹੈ, ਉੱਥੇ ਕਰਾ ਦਾਂਗੇ ਬਾਰਾਂ ਤੱਕ ਤਾਂ ਜਮਾਤਾਂ ਇਹਦੀਆਂ ਲੱਗ।
ਠੀਕ ਹੈ, ਠੀਕ ਹੈ।
ਠੀਕ ਹੈ।
ਅੱਛਾ ਜੀ ਭਾਈ ਸਾਹਿਬ, ਬੇਨਤੀ ਹੈ ਵੀ ਦੋ ਬੇਟੀਆਂ ਨੇ ਮੇਰੇ ਅਤੇ ਵੀ ਕੋਈ ਅਸੀਂ ਦਾਜ ਦਹੇਜ ਨਹੀਂ ਦੇ ਸਕਦੇ, ਬਸ ਲੜਕੀ ਦਾ ਇੱਕ ਦਾਨ ਹੀ ਸਮਝੋ ਤੁਸੀਂ, ਠੀਕ ਹੈ।
ਆਹੋ, ਬਸ ਅਸੀਂ ਮੰਗਦੇ ਨਹੀਂ ਜੀ, ਸਾਡੇ ਤਾਂ ਆਪ
ਸਰਦਾਰ ਸਾਹਿਬ, ਤੁਸੀਂ ਗੱਲਾਂ ਕਿਹੋ ਜਿਹੀ ਕਰੀ ਜਾਂਦੇ ਹੋ? ਅਸੀਂ ਤਾਂ ਆਪ ਪੰਚਾਇਤ ਮੈਂਬਰ ਆ, ਅਸੀਂ ਨਾ ਦਾਜ ਦੇਣ ਦੇ ਹੱਕ 'ਚ ਆ, ਨਾ ਦਾਜ ਅਸੀਂ ਲੈਣ ਦੇ ਹੱਕ 'ਚ
ਹਾਂ
ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਵੀ ਜਿਹੜੀਆਂ ਹੁਣ ਤੁਹਾਡੇ ਆਇਆਂ ਤੋਂ ਕਹਿ ਦਈਏ ਨਾ ਅਤੇ ਬਾਅਦ ਦੇ ਵਿੱਚ ਉਹਦੇ ਸਵਾਲ ਉੱਠਣ ਲੱਗ ਜਾਂਦੇ, ਦਿੱਤੇ ਨਹੀਂ ਕੋਈ ਸਾਡੀ ਸਾਡਾ ਮਾਨ ਤਾਨ ਨਹੀਂ।
ਹੈ। ਹਾਂ, ਮੈਂ ਕਿਹਾ ਜਮਾ ਨਹੀਂ ਹੈਗੀ ਸਾਡੀ ਜ਼ਬਾਨ ਅਸ਼ਟਾਮ ਵਰਗੀ ਹੈ ਸਾਡੇ ਖਾਨਦਾਨ ਦੀ।
ਹਾਂ,
ਕਿਉਂ? ਠੀਕ ਹੈ ਜੀ,
ਜਿਹੀ ਜੀ ਜ਼ਬਾਨ ਟੁੱਕਤੀ ਜਾਂ ਜਾਂ ਅਸ਼ਟਾਮ ਭਰਤਾ, ਇੱਕ
ਠੀਕ ਹੈ ਜੀ, ਠੀਕ ਹੈ,
ਆ ਬੈਠੋ।
ਬਰਾਬਰ ਹੈ।
ਬਹੁਤ ਧੰਨਵਾਦ।
ਹੈ ਜੇ ਹੁਣ ਅਸੀਂ ਪੰਚਾਇਤ ਮੈਂਬਰ ਹੋ ਕੇ ਦਾਜ ਦਹੇਜ ਦੇ ਚੱਕਰ 'ਚ ਪਵਾਂਗੇ, ਫਿਰ ਅਸੀਂ ਪਿੰਡ ਵਾਲੇ ਨੂੰ ਕੀ ਕਹਾਂਗੇ ਭਾਈ? ਹੈ ਇਹਦਾ ਦੋ ਕੱਪੜੇ ਦੀ ਕੁੜੀ ਲੈ ਕੇ ਜਾਵਾਂਗੇ, ਤੁਹਾਨੂੰ ਇੱਥੇ ਖਰਚਾ ਕਰਨ ਦੀ ਕੋਈ ਲੋੜ ਨਹੀਂ। ਅਸੀਂ ਆਪਦੇ ਘਰੇ ਟੀ ਪਾਰਟੀ ਕਰਾਂਗੇ। ਤੁਸੀਂ ਸਮਾਂ ਦੀ ਤੁਸੀਂ ਦੱਸੋ ਕਿੰਨੇ ਬੰਦੇ ਆਉਂਗੇ ਸਾਡੇ ਕੋਲ ਇੱਥੇ?
ਕੋਈ ਗੱਲ ਨਹੀਂ, ਉਹ ਤਾਂ ਆਪਣਾ ਬਾਅਦ ਦੀਆਂ ਰਸਮਾਂ ਨੇ, ਆਈ ਜਾਈ ਤਾਂ ਜਾਣਾ ਹੀ ਹੈ ਨਾ, ਜਿਹੜੀ ਅੱਜ ਆਪਣੀ ਗੱਲ ਹੋ ਗਈ ਹੈ ਜੀ, ਉਹਦਾ ਫਿਰ ਫਰਕ ਨਹੀਂ ਪੈਂਦਾ।
ਹੈ ਹਾਂ ਹਾਂ, ਆਪਣੀ ਬਿਲਕੁਲ ਬਿਲਕੁਲ। ਬਾਕੀ ਤੁਹਾਨੂੰ ਅਸੀਂ ਦੱਸਿਆ ਭਾਈ ਮੁੰਡੇ ਦਾ, ਇਹਨੇ ਦੱਸਤਾ ਉਹ ਲੜਕੀ ਨੇ, ਮੁੰਡਾ ਸਾਡਾ ਪਹਿਲਾਂ ਭਾਈ ਵਿਆਹ ਹੋਇਆ ਤੇ ਇਹਦਾ ਛੱਡ ਛੜਾਈ ਹੋ ਗਿਆ ਜੀ, ਕੁੜੀ ਕਿਸੇ ਕੰਮ ਦੀ ਹੈ ਨਹੀਂ ਤੀ। ਹੈ ਉਹ ਸਾਨੂੰ ਸਾਰਾ ਕੁਝ ਪਤਾ ਹੀ ਲੱਗ ਗਿਆ।
ਚਲੋ ਚਲੋ ਜੀ, ਜੇ ਜਿਹੜੀ ਗੱਲ ਦੇ ਵਿੱਚ ਕਲੇਸ਼ ਹੁੰਦਾ ਨਾ, ਉਹ ਨਿਬੜ ਜਾਣੀ ਚੰਗੀ ਹੁੰਦੀ ਹੈ, ਠੀਕ ਹੈ ਨਾ।
ਹੂੰ,
ਹਾਂ ਸਹੀ ਗੱਲ, ਅੱਜ ਬੈਠੋ।
ਹਾਂ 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 ਜੀ, ਹਾਂ,
ਕਰੀਏ ਆਪਾਂ ਸ਼ਗਨ ਫਿਰ, ਸ਼ਗਨ ਬਿਹਾਰ। ਲੈ ਭਾਈ, ਤੁਸੀਂ ਆਪਦੀ ਕੋਈ ਗੱਲਬਾਤ ਉਹਨਾਂ ਨੇ ਖੋਲਣੀ ਹੈ, ਆਪਦੀ ਉੱਧਰ ਜਾ ਕੇ ਦੋਈ ਜੀ ਖੋਲੋ ਕਿ ਨਹੀਂ ਜੀ? ਕਿਤੇ ਕੱਲ ਨੂੰ ਤੁਸੀਂ ਇਹਨੂੰ ਨਿੰਦੋ, ਕੁੜੀ ਇਹਨੂੰ ਕਹੇ ਮੈਂ ਧੱਕਾ ਕਰਤਾ, ਤੂੰ ਮੈਨੂੰ ਕਹੇ ਧੱਕਾ ਕਰਿਆ। ਤੁਹਾਨੂੰ ਦਸ ਮਿੰਟ ਦਿੱਤੇ ਅਸੀਂ ਨਹੀਂ, ਦੋਨੇ ਕਬੀਲਦਾਰ ਦੀ ਗੱਲ ਕਰਦੇ ਆ, ਤੁਸੀਂ ਦੋਨੇ ਜੀ ਜਾ ਕੇ ਆਪਦਾ ਉਹ ਕਰੋ, ਜਾਓ
ਕੋਈ ਡਰ ਨਹੀਂ, ਜੇ ਕੋਈ ਗੱਲਬਾਤ ਹੁੰਦੀ ਹੈ ਨਾ ਤਾਂ ਹੁਣ ਕਰਨ ਦਾ ਕੋਈ ਡਰ ਨਹੀਂ ਹੈ।
ਕਰ ਦੋ ਗੱਲਾਂ ਖੋਲ ਲਓ ਆਪਦੀਆਂ ਭਾਈ।
ਹਾਂ।
ਹੈ ਜਾ ਲੈ ਜਾ, ਜਾ
ਨਾ ਸਾਡੀ ਤਾਂ ਖੁੱਲੀ ਹੋਈ ਹੈ ਤਾਂ।
ਹਾਂ, ਫਿਰ ਪਰਦੇ ਨਾਲ ਕਰ ਲੋ ਗੱਲ।
ਤੁਸੀਂ ਜਾਓ, ਉਹਦਾ ਪਰਦੇ ਨਾਲ ਗੱਲ ਕਰਕੇ।
ਆਹ ਰੀਤੋ, ਆ ਤੌਲੀਆ ਛੱਗ ਨਾਲ।
ਮੈਂ ਤੁਹਾਨੂੰ ਐ ਕਹਿੰਦਾ ਸਰਦਾਰ ਸਾਹਿਬ ਜੀ ਵੀ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ, ਅਸੀਂ ਧੀ ਲਵਾਂਗੇ ਪੁੱਤ ਦੇ ਕੇ। ਹੈ ਹੈਗਾ ਤਾਂ ਮੇਰਾ ਭਾਈ ਹੈ ਛੋਟਾ, ਪਰ ਮੈਂ ਪੁੱਤਾਂ ਵਾਂਗੂ ਪਾਲਿਆ ਹੋਇਆ।
ਹਾਂ ਹਾਂ, ਜਾਨੀ ਆ, ਕਰ ਲੋ ਗੱਲ ਦੋਵੇਂ ਜਣੇ।
ਫੁੱਲ ਸੋਹਣੇ ਨੇ,
ਬਹੁਤ ਸੋਹਣੇ ਨੇ,
ਖੁਸ਼ ਆਂ ਤੂੰ?
ਬਾਹਲੀ ਖੁਸ਼ ਹਾਂ ਮੈਂ ਤਾਂ।
ਪੱਕੀ ਗੱਲ ਹੈ?
ਤੁਸੀਂ ਦੱਸੋ।
ਮੈਂ ਤਾਂ ਠੀਕ ਹੈ।
ਦੇਖ ਪ੍ਰਾਂਜਲ, ਗੱਲ ਇਹ ਆ ਯਾਰ, ਤੈਨੂੰ ਸਾਡੀ ਸਾਰੀ ਕਬੀਲਦਾਰੀ ਦਾ ਪਤਾ ਹੈ ਤੇ ਤੈਨੂੰ ਮੇਰਾ ਵੀ ਪਤਾ ਹੈ। ਪਹਿਲਾਂ ਛੱਡ ਛੜਈਆ ਹੋਇਆ ਹੋਇਆ ਸੀ, ਠੀਕ ਹੈ, ਤੇ ਤੈਨੂੰ ਮੇਰੇ ਬਾਈ ਦਾ ਵੀ ਪਤਾ ਹੀ ਹੈ, ਬੋਲ ਪੜਾ ਕੇ। ਬਸ ਮੈਂ ਤਾਂ ਤੈਨੂੰ ਲਾਸਟ ਵਾਰ ਇਹੀ ਪੁੱਛਣਾ ਸੀ ਵੀ ਤੂੰ ਸਾਡੇ ਘਰ 'ਚ ਖੁਸ਼ ਰਹਿ ਲੇਂਗੀ?
ਲੈ, ਇਹ ਕਿਹੋ ਜਿਹੀ ਗੱਲ ਕਹਿਤੀ ਤੁਸੀਂ? ਜੇ ਇਹੋ ਜਿਹੀ ਕੋਈ ਗੱਲ ਹੁੰਦੀ, ਮੈਂ ਤੁਹਾਨੂੰ ਇੱਥੇ ਆਉਣ ਹੀ ਨਾ ਦਿੰਦੀ। ਮੈਂ ਆਪੇ ਸਾਰਾ ਕੁਝ ਹੈਂਡਲ ਕਰ ਲੂੰਗੀ, ਤੁਸੀਂ ਫਿਕਰ ਨਾ ਕਰੋ।
ਚੱਲ ਠੀਕ ਹੈ, ਬਸ ਮੈਂ ਤਾਂ ਹੀ ਪੁੱਛਣਾ ਸੀ।
ਜੇ ਗੱਲਾਂ ਖਤਮ ਹੋ ਗਈਆਂ ਤੇ ਆ ਜਾਓ।
ਚਲੋ।
ਹਾਂ, ਚਲੋ ਠੀਕ ਹੈ ਫਿਰ।
ਵੈਸੇ ਸੋਹਣੀ ਲੱਗਦੀ ਹੈ ਪ੍ਰਾਂਜਲ।
Thank you ਦੀ।
ਮੇਰੇ ਆਉਂਦੇ ਰਹਿੰਦੇ ਨੇ ਮਿਰਜ਼ਾਪੁਰ ਕਰਕੇ ਬੈਲੀ ਬੁੱਲੀ।
ਇਹ ਬਾਈ ਮੇਰੀ ਮਾਸੀ ਦਾ ਮੁੰਡਾ ਕਲੋ ਦਾ, ਬਲਾਡੇ ਤੋਂ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ,
ਮੈਂ ਵੀ ਪਿੱਛੇ ਜੇ ਵਿਆਹਾਂਗਾ ਛਾਉਣ ਦੇ ਚ
ਹਾਂਜੀ
ਹੋ ਗਿਆ।
ਹਾਂਜੀ।
ਠੀਕ ਹੈ, ਠੀਕ।
ਆ ਦੇਖੇ।
ਆ ਜਾਓ, ਬੈਠੋ।
ਅਸੀਂ ਟਾਈਮ ਲੱਗ ਗਿਆ ਭੀੜਿਆ, ਭਾਗੂ ਦਾ ਗਾਲਾਂ ਕੱਢੂਗਾ ਵੀ ਕੰਜਰ ਦਾ ਇਹ ਹੁੰਦਾ ਹੈ। ਆਗੂਆ ਆਗੂਆ ਥੜੇ ਤੇ ਮੱਥਾ ਟੇਕਣ ਲੱਗੇ ਹੁਣ ਕਿਤੇ। ਬਾਇਆ ਨਾ ਦਸ ਮਿੰਟ ਨਾਲ ਆ ਜਾਊਗਾ। ਆਹ, ਇੱਥੇ ਬਾਇਆ ਨੇ।